ਸ਼ਿਵ ਸੈਨਾ ਪੰਜਾਬ ਵੱਲੋਂ ਪੰਜਾਬ ਪ੍ਰਧਾਨ ਸੰਜੀਵ ਧਨੋਲੀ ਅਤੇ ਪੰਜਾਬ ਚੇਅਰਮੈਨ ਰਾਜੀਵ ਟੰਡਨ ਦੇ ਆਦੇਸ਼ਾਂ ਤੇ ਪੰਜਾਬ ਦੇ ਉਪ ਪ੍ਰਧਾਨ ਇੰਦਰਜੀਤ ਕਰਵਲ ਅਤੇ ਰਜੇਸ਼ ਪਲਟਾ ਦੀ ਅਗਵਾਈ ਹੇਠ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਸਮੂਹ ਮੈਂਬਰਾਂ ਨੇ ਰਿਲੀਜ਼ ਹੋ ਰਹੀ ਫਿਲਮ ਸ਼ਾਹਕੋਟ ਦਾ ਵਿਰੋਧ ਕਰਦਿਆਂ ਮੁੱਖ ਜੀਟੀ ਰੋਡ ਤੇ ਫਿਲਮ ਦੇ ਪੋਸਟਰ ਨੂੰ ਸਾੜਿਆ ਤੇ ਪਾਕਿਸਤਾਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਉਹ ਇਸ ਫਿਲਮ ਨੂੰ ਹਰਗਿਜ਼ ਰਿਲੀਜ਼ ਨਹੀਂ ਹੋਣ ਦੇਣਗੇ, ਕਿਉਂਕਿ ਫਿਲਮ ਵਿੱਚ ਪਾਕਿਸਤਾਨ ਜਿੰਦਾਬਾਦ ਅਤੇ ਹਿੰਦੁਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਹਨ, ਜਿਸ ਨੂੰ ਕਦੇ ਵੀ ਸਹਿਣ ਨਹੀਂ ਕੀਤਾ ਜਾਵੇਗਾ। ਉਨ੍ਹਾਂ ਜਿੱਥੇ ਸੈਂਸਰ ਬੋਰਡ ਪਾਸੋਂ ਅਜਿਹੇ ਸੀਨ ਨੂੰ ਹਟਾਉਣ ਦੀ ਮੰਗ ਕੀਤੀ, ਉੱਥੇ ਹੀ ਉਨ੍ਹਾਂ ਸਮੂਹ ਦੇਸ਼ ਵਾਸੀਆਂ ਦੇ ਨਾਲ-ਨਾਲ ਫਗਵਾੜਾ ਵਾਸੀਆਂ ਨੂੰ ਇਸ ਤਰ੍ਹਾਂ ਦੀ ਫਿਲਮ ਸਿਨੇਮਾ ਘਰਾਂ ਵਿੱਚ ਨਾ ਦੇਖਣ ਦੀ ਵੀ ਅਪੀਲ ਕੀਤੀ। ਉਨ੍ਹਾਂ ਚੇਤਾਵਨੀ ਦਿੱਤੀ ਕਿ ਫਿਲਮ ਦੇ ਪ੍ਰਦਰਸ਼ਨ ਨਾਲ ਪੈਦਾ ਹੋਣ ਵਾਲੀ ਸਥਿਤੀ ਲਈ ਖੁਦ ਸਿਨੇਮਾ ਮਾਲਕ ਹੀ ਜ਼ਿੰਮੇਦਾਰ ਹੋਣਗੇ। ਉਨ੍ਹਾਂ ਨਾਲ ਹੀ ਮੰਗ ਕੀਤੀ ਕਿ ਫਿਲਮ ਦੇ ਨਿਰਮਾਤਾ ਤੇ ਨਿਰਦੇਸ਼ਕ ਗੁਰੂ ਰੰਧਾਵਾ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਫਗਵਾੜੇ ਵਿੱਚ ਜੋ ਪ੍ਰੋਗਰਾਮ ਰੱਖਿਆ ਗਿਆ ਗਿਆ ਹੈ, ਉਹ ਗੁਰੂ ਰੰਧਾਵਾ ਦੀ ਫਿਲਮ ਸ਼ਾਹਕੋਟ ਦੇ ਵਿਰੋਧ ਦੇ ਵਿੱਚ ਰੱਖਿਆ ਗਿਆ ਹੈ। ਇਹ ਫਿਲਮ ਕੁਛ ਹੀ ਦਿਨਾਂ ਨੂੰ ਰਿਲੀਜ਼ ਹੋਣ ਵਾਲੀ ਹੈ, ਲੇਕਿਨ ਸ਼ਿਵ ਸੈਨਾ ਪੰਜਾਬ ਇਸ ਫਿਲਮ ਨੂੰ ਬਿਲਕੁਲ ਵੀ ਰਿਲੀਜ਼ ਨਹੀਂ ਹੋਣ ਦੇਣ ਦੇਣਗੇ। ਇਹਦੇ ਵਿੱਚ ਇਹ ਫਿਲਮ ਦੇਸ਼ ਵਿਰੋਧੀ ਫਿਲਮ ਹੈ। ਇਸ ਫਿਲਮ ਦੇ ਵਿੱਚ ਜੋ ਪਾਕਿਸਤਾਨ ਨੂੰ ਜਿੰਦਾਬਾਦ ਕਿਹਾ ਗਿਆ ਹੈ ਔਰ ਹਿੰਦੁਸਤਾਨ ਨੂੰ ਮੁਰਦਾਬਾਦ ਕਿਹਾ ਗਿਆ ਹੈ, ਇਹ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹ ਫਿਲਮ ਕਿਸੇ ਵੀ ਥੀਏਟਰ ਦੇ ਵਿੱਚ ਨਹੀਂ ਲੱਗਣ ਦਿਆਂਗੇ। ਅਸੀਂ ਜਿੰਨੇ ਵੀ ਸਿਨੇਮਾ ਦੇ ਮਾਲਕ ਹਨ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਪਹਿਲੋਂ ਕਰ ਦਿੰਦੇ ਹਾਂ, ਜਿਹਨੇ ਵੀ ਫਿਲਮ ਲਾਉਣ ਦੀ ਇਹ ਕੋਸ਼ਿਸ਼ ਕੀਤੀ, ਸ਼ਿਵ ਸੈਨਾ ਉਹਦਾ ਵਿਰੋਧ ਕਰੂਗੀ। ਅਗਰ ਉਹਨੇ ਫਿਲਮ ਲਾਈ ਤਾਂ ਉਹਦਾ ਜੋ ਨੁਕਸਾਨ ਹੋਊਗਾ, ਉਹ ਸਿਨੇਮੇ ਦੇ ਮਾਲਕ ਦਾ ਹੋਊਗਾ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ। ਅਸੀਂ ਅਮਿਤ ਸ਼ਾਹ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਗੁਰੂ ਰੰਧਾਵਾ ਦੇ ਜਿਹੜੇ ਬੈਂਕ ਬੈਲੈਂਸ ਆ, ਉਹ ਚੈੱਕ ਕੀਤੇ ਜਾਣ, ਕਿਤੇ ਕਿਸ ਦੀਆਂ ਜੇ ਉਹਦੀਆਂ ਤਾਰਾਂ ਕਿਤੇ ਪਾਕਿਸਤਾਨ ਦੇ ਨਾਲ ਤੇ ਨਹੀਂ ਮਿਲੀਆਂ ਹੋਈਆਂ। ਪੈਸੇ ਲੈ ਕੇ ਇਹਨੇ ਦੇਸ਼ ਵਿਰੋਧੀ ਫਿਲਮ ਬਣਾਈ ਹੈ। ਸ਼ਿਵ ਸੈਨਾ ਪੰਜਾਬ ਕਦੀ ਵੀ ਬਰਦਾਸ਼ਤ ਨਹੀਂ ਕਰੂਗੀ ਕਿ ਇਹ ਫਿਲਮ ਕਿਸੇ ਫਿਲਮ ਦੇ ਵਿੱਚ ਚੱਲ ਚੱਲਣ, ਅਸੀਂ ਨਹੀਂ ਬਿਲਕੁਲ ਨਹੀਂ ਚੱਲਣ ਦਿਆਂਗੇ।
ਸ਼ਿਵ ਸੈਨਾ ਪੰਜਾਬ ਵੱਲੋਂ ਪੰਜਾਬ ਪ੍ਰਧਾਨ ਸੰਜੀਵ ਧਨੋਲੀ ਅਤੇ ਪੰਜਾਬ ਚੇਅਰਮੈਨ ਰਾਜੀਵ ਟੰਡਨ ਦੇ ਆਦੇਸ਼ਾਂ ਤੇ ਪੰਜਾਬ ਦੇ ਉਪ ਪ੍ਰਧਾਨ ਇੰਦਰਜੀਤ ਕਰਵਲ ਅਤੇ ਰਜੇਸ਼ ਪਲਟਾ ਦੀ ਅਗਵਾਈ ਹੇਠ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਸਮੂਹ ਮੈਂਬਰਾਂ ਨੇ ਰਿਲੀਜ਼ ਹੋ ਰਹੀ ਫਿਲਮ ਸ਼ਾਹਕੋਟ ਦਾ ਵਿਰੋਧ ਕਰਦਿਆਂ ਮੁੱਖ ਜੀਟੀ ਰੋਡ ਤੇ ਫਿਲਮ ਦੇ ਪੋਸਟਰ ਨੂੰ ਸਾੜਿਆ ਤੇ ਪਾਕਿਸਤਾਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਉਹ ਇਸ ਫਿਲਮ ਨੂੰ ਹਰਗਿਜ਼ ਰਿਲੀਜ਼ ਨਹੀਂ ਹੋਣ ਦੇਣਗੇ, ਕਿਉਂਕਿ ਫਿਲਮ ਵਿੱਚ ਪਾਕਿਸਤਾਨ ਜਿੰਦਾਬਾਦ ਅਤੇ ਹਿੰਦੁਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਹਨ, ਜਿਸ ਨੂੰ ਕਦੇ ਵੀ ਸਹਿਣ ਨਹੀਂ ਕੀਤਾ ਜਾਵੇਗਾ। ਉਨ੍ਹਾਂ ਜਿੱਥੇ ਸੈਂਸਰ ਬੋਰਡ ਪਾਸੋਂ ਅਜਿਹੇ ਸੀਨ ਨੂੰ ਹਟਾਉਣ ਦੀ ਮੰਗ ਕੀਤੀ, ਉੱਥੇ ਹੀ ਉਨ੍ਹਾਂ ਸਮੂਹ ਦੇਸ਼ ਵਾਸੀਆਂ ਦੇ ਨਾਲ-ਨਾਲ ਫਗਵਾੜਾ ਵਾਸੀਆਂ ਨੂੰ ਇਸ ਤਰ੍ਹਾਂ ਦੀ ਫਿਲਮ ਸਿਨੇਮਾ ਘਰਾਂ ਵਿੱਚ ਨਾ ਦੇਖਣ ਦੀ ਵੀ ਅਪੀਲ ਕੀਤੀ। ਉਨ੍ਹਾਂ ਚੇਤਾਵਨੀ ਦਿੱਤੀ ਕਿ ਫਿਲਮ ਦੇ ਪ੍ਰਦਰਸ਼ਨ ਨਾਲ ਪੈਦਾ ਹੋਣ ਵਾਲੀ ਸਥਿਤੀ ਲਈ ਖੁਦ ਸਿਨੇਮਾ ਮਾਲਕ ਹੀ ਜ਼ਿੰਮੇਦਾਰ ਹੋਣਗੇ। ਉਨ੍ਹਾਂ ਨਾਲ ਹੀ ਮੰਗ ਕੀਤੀ ਕਿ ਫਿਲਮ ਦੇ ਨਿਰਮਾਤਾ ਤੇ ਨਿਰਦੇਸ਼ਕ ਗੁਰੂ ਰੰਧਾਵਾ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਫਗਵਾੜੇ ਵਿੱਚ ਜੋ ਪ੍ਰੋਗਰਾਮ ਰੱਖਿਆ ਗਿਆ ਗਿਆ ਹੈ, ਉਹ ਗੁਰੂ ਰੰਧਾਵਾ ਦੀ ਫਿਲਮ ਸ਼ਾਹਕੋਟ ਦੇ ਵਿਰੋਧ ਦੇ ਵਿੱਚ ਰੱਖਿਆ ਗਿਆ ਹੈ। ਇਹ ਫਿਲਮ ਕੁਛ ਹੀ ਦਿਨਾਂ ਨੂੰ ਰਿਲੀਜ਼ ਹੋਣ ਵਾਲੀ ਹੈ, ਲੇਕਿਨ ਸ਼ਿਵ ਸੈਨਾ ਪੰਜਾਬ ਇਸ ਫਿਲਮ ਨੂੰ ਬਿਲਕੁਲ ਵੀ ਰਿਲੀਜ਼ ਨਹੀਂ ਹੋਣ ਦੇਣ ਦੇਣਗੇ। ਇਹਦੇ ਵਿੱਚ ਇਹ ਫਿਲਮ ਦੇਸ਼ ਵਿਰੋਧੀ ਫਿਲਮ ਹੈ। ਇਸ ਫਿਲਮ ਦੇ ਵਿੱਚ ਜੋ ਪਾਕਿਸਤਾਨ ਨੂੰ ਜਿੰਦਾਬਾਦ ਕਿਹਾ ਗਿਆ ਹੈ ਔਰ ਹਿੰਦੁਸਤਾਨ ਨੂੰ ਮੁਰਦਾਬਾਦ ਕਿਹਾ ਗਿਆ ਹੈ, ਇਹ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹ ਫਿਲਮ ਕਿਸੇ ਵੀ ਥੀਏਟਰ ਦੇ ਵਿੱਚ ਨਹੀਂ ਲੱਗਣ ਦਿਆਂਗੇ। ਅਸੀਂ ਜਿੰਨੇ ਵੀ ਸਿਨੇਮਾ ਦੇ ਮਾਲਕ ਹਨ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਪਹਿਲੋਂ ਕਰ ਦਿੰਦੇ ਹਾਂ, ਜਿਹਨੇ ਵੀ ਫਿਲਮ ਲਾਉਣ ਦੀ ਇਹ ਕੋਸ਼ਿਸ਼ ਕੀਤੀ, ਸ਼ਿਵ ਸੈਨਾ ਉਹਦਾ ਵਿਰੋਧ ਕਰੂਗੀ। ਅਗਰ ਉਹਨੇ ਫਿਲਮ ਲਾਈ ਤਾਂ ਉਹਦਾ ਜੋ ਨੁਕਸਾਨ ਹੋਊਗਾ, ਉਹ ਸਿਨੇਮੇ ਦੇ ਮਾਲਕ ਦਾ ਹੋਊਗਾ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ। ਅਸੀਂ ਅਮਿਤ ਸ਼ਾਹ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਗੁਰੂ ਰੰਧਾਵਾ ਦੇ ਜਿਹੜੇ ਬੈਂਕ ਬੈਲੈਂਸ ਆ, ਉਹ ਚੈੱਕ ਕੀਤੇ ਜਾਣ, ਕਿਤੇ ਕਿਸ ਦੀਆਂ ਜੇ ਉਹਦੀਆਂ ਤਾਰਾਂ ਕਿਤੇ ਪਾਕਿਸਤਾਨ ਦੇ ਨਾਲ ਤੇ ਨਹੀਂ ਮਿਲੀਆਂ ਹੋਈਆਂ। ਪੈਸੇ ਲੈ ਕੇ ਇਹਨੇ ਦੇਸ਼ ਵਿਰੋਧੀ ਫਿਲਮ ਬਣਾਈ ਹੈ। ਸ਼ਿਵ ਸੈਨਾ ਪੰਜਾਬ ਕਦੀ ਵੀ ਬਰਦਾਸ਼ਤ ਨਹੀਂ ਕਰੂਗੀ ਕਿ ਇਹ ਫਿਲਮ ਕਿਸੇ ਫਿਲਮ ਦੇ ਵਿੱਚ ਚੱਲ ਚੱਲਣ, ਅਸੀਂ ਨਹੀਂ ਬਿਲਕੁਲ ਨਹੀਂ ਚੱਲਣ ਦਿਆਂਗੇ।